ਅਜਨਾਲਾ ਥਾਣੇ ਦੇ ਕੇਸ ਵਿੱਚ ਭਾਈ Amritpal Singh ਦੀ ਆਉਣ ਦੀ ਖੁਸ਼ੀ ਕਰਕੇ ਲੱਖਾਂ ਦੀ ਗਿਣਤੀ ਵਿੱਚ ਭਾਈ ਸਾਹਿਬ ਦਾ ਕੀਤਾ ਜਾਵੇਗਾ ਵੱਡਾ ਸਵਾਗਤ, ਪੰਜਾਬ ਸਰਕਾਰ ਨੂੰ ਪਈਆਂ ਭਾਜੜਾਂ। Amritpal Singh, ਜਿਸ ਦੇ ਨਾਮ ਨਾਲ ਹੀ ਸਰਕਾਰ ਦੇ ਪਸੀਨੇ ਛੁੱਟਦੇ ਨੇ, ਹੁਣ ਇੱਕ ਵਾਰੀ ਫਿਰ ਅਜਨਾਲਾ ਥਾਣੇ ਕੇਸ ਕਰਕੇ ਸੁਰਖੀਆਂ 'ਚ ਆ ਗਿਆ ਹੈ। ਪਰ ਇਸ ਵਾਰੀ ਗੱਲ ਕੇਵਲ ਕਾਨੂੰਨੀ ਪੇਚੀਦਗੀ ਦੀ ਨਹੀਂ, ਪਰ ਇੱਕ ਗੁਪਤ ਤਿਆਰੀ ਵੀ ਚੱਲ ਰਹੀ ਹੈ, ਜਿਸ ਦੀ ਕਿਸੇ ਨੂੰ ਭਿਣਕ ਤੱਕ ਨਹੀਂ। ਜਿਵੇਂ ਹੀ ਖਬਰ ਆਈ ਕਿ ਭਾਈ ਸਾਹਿਬ ਭਾਈ Amritpal Singh ਨੂੰ ਅਜਨਾਲਾ ਥਾਣੇ ਵਾਲੇ ਮਾਮਲੇ 'ਚ ਅੰਮ੍ਰਿਤਸਰ ਜੇਲ੍ਹ 'ਚ ਲਿਆਉਣ ਦੀ ਤਿਆਰੀ ਚੱਲ ਰਹੀ ਹੈ, ਤਾਂ ਰਾਤੋਂ ਰਾਤ ਪੰਜਾਬ ਦੇ ਕਈ ਹਿੱਸਿਆਂ 'ਚ ਅਣਪਛਾਤੇ ਢੰਗ ਨਾਲ ਇੱਕ ਵੱਡੀ ਭੀੜ ਇਕੱਠੀ ਹੋਣ ਲੱਗੀ। ਗੁਰਦੁਆਰਿਆਂ ਵਿੱਚ ਸੇਵਾ ਦੇ ਨਾਂ ਤੇ ਇਸ਼ਾਰੇ ਦਿੱਤੇ ਜਾ ਰਹੇ ਨੇ ਕਿ ਭਾਈ ਸਾਹਿਬ ਆ ਰਹੇ ਨੇ, ਪਰ ਇਹ ਸਵਾਗਤ ਕਿਸੇ ਰੋਡ ਸ਼ੋਅ ਜਾਂ ਜਥੇ ਦੀ ਤਰ੍ਹਾਂ ਨਹੀਂ, ਬਲਕਿ ਇੱਕ ਗੁਪਤ ਤੇ ਅਦੂਸੀ ਤਾਕਤ ਵਜੋਂ ਹੋਣਾ ਹੈ। ਖੂਫੀਆ ਏਜੰਸੀਆਂ ਦੇ ਅੰਦਰੂਨੀ ਸਰੋਤਾਂ ਮੁਤਾਬਕ ਪੰਜਾਬ ਸਰਕਾਰ ਦੀ ਚਿੰਤਾ ਦਿਨੋਂ ਦਿਨ ਵੱਧ ਰਹੀ ਹੈ। ਉਹਨਾਂ ਨੂੰ ਡਰ ਹੈ ਕਿ ਇਹ ਗੁਪਤ ਸਵਾਗਤ ਸਿਰਫ ਇੱਕ ਭਾਈ ਦਾ ਨਾਮ ਲੈ ਕੇ ਨਹੀਂ, ਪਰ ਰਾਜ ਦੀ ਸਿਆਸਤ ਨੂੰ ਪਲਟ ਦੇਣ ਵਾਲਾ ਜੱਥਾ ਬਣ ਸਕਦਾ ਹੈ। ਸਭ ਤੋਂ ਵੱਡਾ ਸਵਾਲ, ਕੀ ਇਹ ਅਜਨਾਲਾ ਦੇ ਹਮਲੇ ਤੋਂ ਵੀ ਵੱਡੀ ਚਾਲ ਹੈ? ਕੀ ਪੰਜਾਬ ਸਰਕਾਰ ਦੇ ਹੱਥ ਪੈਰ ਸੱਚਮੁੱਚ ਕੰਬ ਰਹੇ ਨੇ? ਤੇ ਸਭ ਤੋਂ ਵੱਡੀ ਗੱਲ, ਇਹ ਸਵਾਗਤ ਆਮ ਨਹੀਂ, ਬਲਕਿ ਇੱਕ ਸੰਕੇਤ ਹੈ ਕਿਸੇ ਵੱਡੀ ਤਬਦੀਲੀ ਦਾ। ਇਹ ਖਬਰ ਦੀ ਹੁਣ ਤੱਕ ਪੁਸ਼ਟੀ ਨਹੀਂ ਕੀਤੀ ਗਈ, ਪਰ ਜੇ ਇਹ ਸੱਚ ਹੋਈ ਤਾਂ ਪੰਜਾਬ ਦੀ ਰਾਤ ਹੋਰ ਵੀ ਲੰਬੀ ਹੋ ਸਕਦੀ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।